ਸਪੀਡਾਂ ਦੇ ਵਿੱਚ ਫਾਰਮ ਸੱਤਰ ਟਰੈਕਟਰ ਆ ਚੁੱਕਿਆ। ਇਹਦੇ ਅੱਗੇ ਲੋਡਰ ਵਾਲਾ ਹਿੱਸਾ ਲੱਗਿਆ ਸੀ। ਜਿਹੜੇ ਭਰਾ ਅੱਜ ਕੱਲ ਆਪਣਾ ਰੇਤਾ ਬਜਰੀ ਦਾ ਕੰਮ ਕਰਦੇ ਆ, ਹੋਰ ਵੀ ਬੜੇ ਕੰਮਾਂ ਦੇ ਵਿੱਚ, ਰੂੜੀ ਵਾਲਾ ਕੰਮ ਹੋਇਆ, ਕਈ ਕੰਮ ਹੋ ਗਏ ਜਿਹੜੇ ਸਪੈਂਡਲ ਕਾਮਯਾਬ ਨਹੀਂ ਹੁੰਦਾ ਉੱਥੇ। ਜਿੱਥੇ ਵੱਡੇ ਲੋਡਰ ਲੱਗੇ ਆ ਨਾ, ਉਹ ਸਪੈਂਡਲ ਉੱਥੇ ਫੇਲ ਹੋ ਜਾਂਦਾ, ਸਪੈਂਡਲ ਟੁੱਟ ਜਾਂਦਾ ਬਹੁਤ। ਹੁਣ ਕਈ ਭਰਾ ਮੈਨੂੰ ਕਹਿੰਦੇ ਨੇ, ਬਾਈ ਸਾਡੇ ਤਾਂ ਲੋਡਰ ਲੱਗੀ ਜਾਂਦੇ, ਕੋਈ ਦਿੱਕਤ ਨਹੀਂ। ਉਹ ਲੋਡਰ ਲੋਡਰ ਦਾ ਹਿਸਾਬ ਆ ਵੀ ਜਿਨ੍ਹਾਂ ਦੇ ਤਾਂ ਵੱਡੇ ਲੋਡਰ ਲੱਗ ਜਾਂਦੇ, ਉੱਥੇ ਤਾਂ ਸਪੈਂਡਲ ਟੁੱਟ ਜਾਂਦਾ। ਜਿੱਥੇ ਹਿਸਾਬ ਦਾ ਲੋਡਰ ਆ, ਘੱਟ ਵਜਨ ਵਾਲਾ, ਉੱਥੇ ਲੋਡਰ ਕਾਮਯਾਬ ਹੋ ਜਾਂਦਾ। ਕਿਸੇ ਦਾ ਇਹ ਆਪਦਾ ਬਣਾਇਆ ਹੋਇਆ ਲੋਡਰ ਆ, ਫਾਰਮ ਸੱਤਰ ਦੇ ਲੱਗਿਆ ਹੋਇਆ। ਰਿਮ ਇਹਨੂੰ ਆ ਦੇਖੋ, ਟਰਾਲੀ ਵਾਲੇ ਐ ਪੈਂਦੇ ਕਰ ਲੈਂਦੇ ਆ ਲੋਕ ਕੜਿਆਂ ਵਾਲੇ ਰਿਮ। ਇਹਦਾ ਵੈਸੇ ਹੀ ਇੱਕ ਉੱਚਾ ਹੁੰਦਾ ਅੱਗੇ ਉਹ ਬੂਥੜ ਜਿਹਾ ਇਹਦਾ, ਕਿਉਂ ਇਹਦਾ ਚੁੱਲ੍ਹਾ ਬੜੇ ਹੋਰ ਹਿਸਾਬ ਦਾ, ਤੇ ਇੱਕ ਕੁਛ ਇਹਦੇ ਕਰਕੇ ਲੋਡਰ ਕਰਕੇ ਹੋਰ ਉੱਚਾ ਹੋ ਗਿਆ। ਇੰਜਣ ਇਹਦਾ ਜਾਂ ਇਹਦੀ ਕਰੈਂਕ, ਲੋਕ ਫੋੜਾਂ 'ਚ ਆਮ ਜਿਹੜੀ ਟੋਰਕ ਵਧਾਉਣ ਵਾਸਤੇ ਟੋਚਨਾ ਟਰੈਕਟਰ ਚੱਲਦੇ ਆ, ਸੋ ਅੱਜ ਕੱਲ੍ਹ ਭੇਤ ਚੱਲਦੇ ਲੋਕਾਂ ਦੇ, ਉਹ ਬਾਹਰੋਂ ਇੰਜਣ ਸੱਟਦਾ, ਵਿੱਚ ਸਮਾਨ ਬਦਲੀ ਜਾਂਦੇ ਆ, ਬਹੁਤ ਕੁਝ ਹੋਈ ਜਾਂਦਾ। ਦੁਨੀਆ ਸੰਸਾਰ ਆ, ਬੜਾ ਕੁਝ ਚੱਲੀ ਜਾਣਾ। ਥ੍ਰੀ ਸਪੀਡ ਦਾ ਪਿਛਲਾ ਹਿੱਸਾ, ਜਿਹੜੇ ਕਿਸੇ ਭਰਾ ਨੇ ਆਪਣਾ ਥ੍ਰੀ ਸਪੀਡ ਹਿੱਸਾ ਫਾਰਮ ਟਰੈਕ ਨੂੰ ਲਾਉਣਾ ਵਾ, ਉਹਦੇ ਇਹ ਸੇਮ ਇੱਥੋਂ ਕਲੱਚ ਹਾਂਡੀ ਤੋਂ ਲੱਗ ਕੇ ਆ ਜਗਾੜਾ ਸਾਰਾ ਜਿਹੜਾ ਚਾਦਰ ਚੂਦਰ ਜੀ ਆ ਸਭ ਤੁਹਾਡਾ, ਇਹ ਗੇਅਰ ਲੀਵਰ ਲੂਵਰ ਸਾਰਾ ਇਹ ਲਾਉਣਾ ਪੈਣਾ ਵਾ। ਪਾਵਰ ਕਿੱਟ ਜਿਹੜੀ ਆ ਉਹਨੂੰ ਉਹੀ ਕੰਮ ਦੇ ਜੂਗੀ। ਆ ਇਹਦਾ ਸਿਸਟਮ ਆ ਥੱਲੇ, ਢਾਂਚਾ ਜਿਹੜਾ ਇਹਦਾ ਸਾਫ਼ ਆ, ਚੱਲਿਆ ਘੱਟ ਹੋਇਆ, ਟੂਬਾਂ ਟਾਬਾਂ ਤੋਂ ਖੁੱਲਿਆ ਨਹੀਂਗਾ। ਜਿਹੜੇ ਲੋਡਰਾਂ ਤੇ ਲੱਗੇ ਹੁੰਦੇ ਆ, ਉੱਥੇ ਕਿਲੋਮੀਟਰ ਢੁਚਕ ਢੁਚਕ ਕਰੀ ਜਾਂਦੇ ਆ। ਆਹ ਦੇਖੋ, ਆ ਪਾਈਪਾਂ ਪਾਵਰ ਪੂਵਰ ਵਾਲੀਆਂ ਦੇ ਖੁੱਲੀਆਂ, ਮੈਨੂੰ ਲੱਗਦਾ ਕੀ ਚਲਾਇਆ ਹੋਣਾ ਕਿਸੇ ਨੇ। ਮਾਡਲ ਉੱਚਾ ਤਕਰੀਬਨ ਮੈਨੂੰ ਲੱਗਦਾ ਵੀ ਇਹ ਹੋਊਗਾ ਦਸ ਤੋਂ ਉੱਪਰ ਉੱਪਰ। ਤੁਸੀਂ ਆ ਦੇਖੋ, ਬਾਕੀ ਪਿਛਲਾ ਹਿੱਸਾ ਇਹਦਾ, ਲਿਫਟ ਲੁਫਟ ਵਧੀਆ, ਕਿਸੇ ਦੀ ਚਲਾਈ ਨਹੀਂ ਹੋਈ। ਆ ਪੀਟੀਓ ਤੇ ਤਾਂ ਮੈਨੂੰ ਲੱਗਦਾ ਪਾਈ ਕੁਛ ਨਹੀਂ ਹੋਇਆ। ਇਹ ਆਹ ਲਓ ਤੁਸੀਂ, ਇਹਦਾ ਇਧਰੋਂ ਪੰਪ ਤੇ ਮਾਰਕਾ ਦੇਖ ਲੈਂਦੇ ਆਪਾਂ ਕਿਹੜੇ ਮਾਡਲ ਦਾ। ਤੇ ਦਸ ਆ ਲਓ, ਅੰਦਾਜ਼ਾ ਤੁਹਾਡੇ ਵੀਰ ਦਾ ਬਿਲਕੁਲ ਸਹੀ ਰਿਹਾ ਤੇ ਦਸ ਮਾਡਲ ਆ। ਤੇ ਦੋਸਤੋ, ਬਾਕੀ ਵੀਡੀਓ ਆਪਣੀਆਂ ਚੰਗੀਆਂ ਲੱਗਦੀਆਂ, ਜਰੂਰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ ਮੇਰੇ ਭਰਾ। ਬਹੁਤ ਮਿਹਨਤ ਕਰਕੇ ਤੁਹਾਡੇ ਵਾਸਤੇ ਵੀਡੀਓ ਬਣਾਈ ਦੀਆਂ, ਕੱਢ ਕੱਢ ਲਈ ਦੀਆਂ, ਨਵੀਆਂ ਨਵੀਆਂ ਜਾਣਕਾਰੀਆਂ ਲਿਆਉਂਦੇ ਆ। ਜਿਹੜੇ ਮੇਰੇ ਭਰਾ ਨੇ ਥ੍ਰੀ ਸਪੀਡ ਕਰਨਾ, ਇਹ ਹਿੱਸਾ ਉਹਦੇ ਵਾਸਤੇ ਫਾਰਮ ਸੱਤਰ ਦਾ ਬਹੁਤ ਵਧੀਆ ਆਪਸ਼ਨ ਹੈ। ਤੇ ਧੰਨਵਾਦ ਦੋਸਤੋ, bhalwan tractor patiala।